ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਬੂਮ ਵਾਲੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਜਿਹੜੀ ਆਨਲਾਈਨ ਫਰਦ ਜ਼ਮੀਨ ਦੀ ਉਸ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ ਤੇ ਉਸ ਦਾ ਕੀ ਪ੍ਰੋਸੈਸ ਹੋਵੇਗਾ, ਸਭ ਕੁਝ ਆਪਾਂ ਇਸ ਵੀਡੀਓ ਦੇ ਵਿੱਚ ਸਪਸ਼ਟ ਕਰਾਂਗੇ। ਇਸ ਨੂੰ ਡਾਊਨਲੋਡ ਕਰਨ ਦੇ ਲਈ ਸਭ ਤੋਂ ਪਹਿਲਾਂ ਗੂਗਲ ਦੇ ਉੱਪਰ ਸਰਚ ਕਰਾਂਗੇ ਪੰਜਾਬ ਲੈਂਡ ਤੇ ਉਸ ਤੋਂ ਬਾਅਦ ਪਹਿਲੇ ਲਿੰਕ ਦੇ ਉੱਪਰ ਕਲਿੱਕ ਕਰਨਾ ਹੈ, ਜਿਸ ਵਿੱਚ ਲਿਖਿਆ ਆ ਰਿਹਾ ਹੈ ਪੰਜਾਬ ਲੈਂਡ ਰਿਕਾਰਡਜ਼। ਇਸ ਨੂੰ ਆਪਾਂ ਸਿਲੈਕਟ ਕਰ ਲਵਾਂਗੇ। ਹੁਣ ਇਹ ਇਸ ਤਰ੍ਹਾਂ ਦਾ ਤੁਹਾਡੇ ਸਾਹਮਣੇ ਇੱਕ ਪੇਜ ਖੁੱਲ੍ਹ ਜਾਵੇਗਾ। ਹੁਣ ਇਸ ਵਿੱਚ ਚਾਰ ਆਪਸ਼ਨਾਂ ਆ ਰਹੀਆਂ ਹਨ। ਪਹਿਲੀ ਜ਼ਿਲ੍ਹਾ ਸਿਲੈਕਟ ਕਰਾਂਗੇ, ਤਹਿਸੀਲ ਸਿਲੈਕਟ ਕਰੋਗੇ ਅਤੇ ਫਿਰ ਪਿੰਡ ਸਿਲੈਕਟ ਕਰੋਗੇ। ਇਸ ਤੋਂ ਬਾਅਦ ਤੁਸੀਂ ਸਾਲ ਸਿਲੈਕਟ ਕਰਨਾ ਹੈ। ਇਸ ਤੋਂ ਬਾਅਦ ਤੁਹਾਨੂੰ ਸਿਲੈਕਟ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਨਾ ਹੈ ਤੇ ਜਿਵੇਂ ਹੀ ਇਸ ਤੋਂ ਬਾਅਦ ਆਪਣਾ ਇੱਕ ਹੋਰ ਪੇਜ ਖੁੱਲ੍ਹ ਜਾਵੇਗਾ। ਹੁਣ ਤੁਹਾਨੂੰ ਇਹ ਆਪਣਾ ਨਾਮ ਭਰਨ ਵਾਸਤੇ ਕਿਹਾ ਜਾਵੇਗਾ। ਜਦੋਂ ਤੁਸੀਂ ਆਪਣਾ ਨਾਮ ਭਰ ਕੇ ਸਰਚ ਕਰੋਗੇ ਤਾਂ ਲਿਸਟ ਵਿੱਚੋਂ ਤੁਸੀਂ ਆਪਣਾ ਨਾਮ ਚੁਣੋਗੇ ਜੋ ਤੁਹਾਡੇ ਮੁਤਾਬਕ ਸਹੀ ਹੋਵੇਗਾ ਤੇ ਇਸ ਤੋਂ ਬਾਅਦ ਤੁਹਾਡੇ ਪਿਤਾ ਦਾ ਨਾਮ ਅਤੇ ਦਾਦਾ ਜੀ ਦਾ ਨਾਮ ਆਵੇਗਾ। ਉਸ ਤੋਂ ਬਾਅਦ ਤੁਸੀਂ ਹੁਣ ਸਿਲੈਕਟ ਵਾਲੀ ਆਪਸ਼ਨ 'ਤੇ ਕਲਿੱਕ ਕਰਕੇ ਨੈਕਸਟ ਕਰੋਗੇ। ਇਸ ਤੋਂ ਬਾਅਦ ਜ਼ਮੀਨ ਦੀ ਖੇਵਟ ਨੰਬਰਾਂ ਦੀ ਲਿਸਟ ਦਿਖਾਈ ਦੇਵੇਗੀ। ਹੁਣ ਤੁਹਾਨੂੰ ਖੇਵਟ ਸਿਲੈਕਟ ਕਰਨ ਤੋਂ ਬਾਅਦ ਕੈਪਚਰ ਕੋਡ ਭਰਨਾ ਹੋਵੇਗਾ। ਕੈਪਚਰ ਕੋਡ ਭਰਨ ਤੋਂ ਬਾਅਦ ਤੁਸੀਂ ਰਿਪੋਰਟ ਦੇਖੋ ਤੇ ਓਕੇ ਕਰੋਗੇ। ਓਕੇ ਕਰਨ ਤੋਂ ਬਾਅਦ ਇਹ ਤੁਹਾਨੂੰ ਅੱਗੇ ਪੇਜ 'ਤੇ ਲੈ ਜਾਵੇਗਾ। ਇਸ ਤੋਂ ਬਾਅਦ ਫਰਦ ਨੂੰ ਓਪਨ ਕਰਨਾ ਹੈ। ਆਪਣੀ ਫਰਦ ਨੂੰ ਓਪਨ ਕਰਨ ਤੋਂ ਬਾਅਦ ਇਹ ਤੁਹਾਡੇ ਤੋਂ ਪੁੱਛੇਗਾ ਕਿ ਤੁਸੀਂ ਡਿਜੀਟਲ ਹਸਤਾਖਰ ਵਾਲੀ ਕਾਪੀ ਚਾਹੁੰਦੇ ਹੋ ਤੇ ਤੁਸੀਂ ਹਾਂ ਉੱਤੇ ਕਲਿੱਕ ਕਰਨਾ ਹੈ। ਕਲਿੱਕ ਕਰਦੇ ਹੀ ਇਹ ਤੁਹਾਨੂੰ ਪੁੱਛੇਗਾ ਤੁਹਾਡਾ ਨਾਮ, ਮੋਬਾਇਲ ਨੰਬਰ, ਈਮੇਲ ਆਈਡੀ ਤੇ ਤੁਹਾਨੂੰ ਇਹ ਵੀ ਪੁੱਛੇਗਾ ਕਿ ਤੁਸੀਂ ਇਹ ਫਰਦ ਕਿਵੇਂ ਕਢਵਾਉਣਾ ਚਾਹੁੰਦੇ ਹੋ, WhatsApp ਰਾਹੀਂ, ਈਮੇਲ ਰਾਹੀਂ ਜਾਂ ਡਾਊਨਲੋਡ। ਜੇ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਡਾਊਨਲੋਡ ਵਾਲੇ ਆਪਸ਼ਨ 'ਤੇ ਓਕੇ ਕਰਕੇ ਸਬਮਿਟ ਕਰ ਦਿਓ। ਇਹ ਪੇਮੈਂਟ ਤੁਸੀਂ ਗੂਗਲ ਪੇ ਜਾਂ ਕਿਸੇ ਹੋਰ ਐਪ ਦੁਆਰਾ ਵੀ ਕਰ ਸਕਦੇ ਹੋ। ਤੇ ਤੁਹਾਨੂੰ ਆਪਣੀਆਂ ਜੇ ਵੀਡੀਓ ਚੰਗੀਆਂ ਲੱਗਦੀਆਂ ਹੋਣ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜਿਉਂਦੇ ਵਸਦੇ ਰਹੋ, ਧੰਨਵਾਦ।